ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਖੜੇ ਹਾਂ ਅਸੀਂ ਗਿੱਦੜਬਾਹਾ। ਗਿੱਦੜਬਾਹਾ ਦੇ ਵਿੱਚ ਸ਼ਮਸ਼ਾਨ ਘਾਟ ਬਣੀ ਹੋਈ ਹੈਗੀ ਤੇ ਸ਼ਮਸ਼ਾਨ ਘਾਟ ਦੇ ਵਿੱਚ ਦੇਖੋ ਜੀ ਕਿੰਨਾ ਸੋਹਣੀ ਚੀਜ਼ ਬਣੀ ਹੋਈ ਹੈ ਇੱਥੇ। ਆਹ ਦੇਖੋ ਜੀ ਮੰਦਿਰ, ਸ਼ਿਵਪੁਰੀ ਮੰਦਿਰ ਬਣਿਆ ਹੋਇਆ ਸ਼ਮਸ਼ਾਨ ਘਾਟ ਦੇ ਵਿੱਚ। ਆਹ ਦੇਖੋ ਜੀ, ਇਹ ਇਹਨਾਂ ਨੇ ਬਣਵਾਇਆ ਇਹ। ਤੇ ਆਹ ਦੇਖੋ ਬਹੁਤ ਵਧੀਆ ਲੱਗ ਰਿਹਾ ਵੀ ਮੈਂ ਲੋ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਆਹ ਵੇਖੋ ਪਾਰਕ ਬਣਿਆ ਹੋਇਆ ਵਿੱਚ, ਪਾਰਕ ਵਿੱਚੋਂ ਕੁਰਸੀਆਂ ਲੱਗੀਆਂ ਹੋਈਆਂ ਬੈਠਣ ਲਈ। ਤੇ ਦੇਖੋ ਬਹੁਤ ਸੋਹਣਾ ਬਣਿਆ ਹੋਇਆ ਅੰਦਰ, ਉਹ ਦੇਖੋ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਘੈਂਟ ਚੀਜ਼ ਬਣਾਈ ਹੋਈ ਇਹਨਾਂ ਨੇ। ਮੈਂ ਕਹਿੰਦਾ ਸਕੂਨ ਮਿਲਦਾ ਬੰਦਾ, ਆਪਾਂ ਊਂ ਤਾਂ ਬੰਦਾ ਡਰਦਾ ਰਹਿੰਦਾ ਨਾ ਵੀ ਉਹਦੇ ਵਿੱਚ ਆਉਣ ਨੂੰ, ਸਿਵਿਆਂ 'ਚ ਜਾਣ ਨੂੰ, ਪਰ ਇੱਥੇ ਕੋਈ ਡਰ ਨਹੀਂ। ਅੰਦਰ ਬਹੁਤ ਚੀਜ਼ ਸੋਹਣੀ ਬਣੀ ਹੋਈ ਹੈਗੀ, ਬਹੁਤ ਦੂਰ ਮਤਲਬ ਬੈਠਣ ਨੂੰ, ਠੀਕ ਹੈ, ਰੈਸਟ ਕਰਨ ਨੂੰ ਤੇ ਬਾਹਲੀ ਵਧੀਆ ਚੀਜ਼ ਆ। ਅੰਦਰ ਮੰਦਿਰ ਬਣੇ ਹੋਏ ਆ, ਨਾ ਕੋਈ ਉਹ ਕਰ ਸਕਦੇ ਆ, ਮਤਲਬ ਵੀ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ ਇਹਦੇ ਵਿੱਚ, ਕੁਛ ਨਹੀਂ ਹੈਗਾ। ਆਹ ਦੇਖੋ ਜੀ ਅੱਗੇ ਦਿਖਾਉਣਾ ਤੁਹਾਨੂੰ, ਆਹ ਬੈਠੀਆਂ ਹੋਈਆਂ ਕੁਰਸੀਆਂ, ਉਹ ਮੇਨ ਗੇਟ ਆ ਉਧਰ ਬਣਿਆ ਹੋਇਆ। ਤੇ ਆਹ ਦੇਖੋ, ਆਹ ਕੁਦਰਤ ਬਹੁਤ ਘੈਂਟ ਸਾਂਭੀ ਹੋਈ ਇਹਨਾਂ ਨੇ ਜੀ। ਆਹ ਦੇਖੋ, ਆਹ ਪਿੱਪਲ ਹੈ, ਇਹ ਪਿੱਪਲ ਬਹੁਤ ਪੁਰਾਣਾ ਕੁਦਰਤ। ਆਹ ਦੇਖੋ ਜੀ ਕਿੰਨਾ ਸਕੂਨ ਮਿਲਦਾ ਯਾਰ ਅੰਦਰ ਆ ਕੇ। ਦੇਖੋ ਜੀ ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ, ਪਾਰਕ ਬਣਿਆ ਹੋਇਆ, ਗਮਲੇ ਲੱਗੇ ਹੋਏ, ਫੁੱਲ ਬੂਟੀਆਂ। ਆਹ ਦੇਖੋ ਨਲਕਾ ਲੱਗਿਆ ਹੋਇਆ ਪਾਣੀ ਪੀਣ ਵਾਸਤੇ ਤੇ ਸੁਵਿਧਾ ਇਹਨਾਂ ਕੋਲ ਸਾਰੀ ਹੈਗੀ। ਮੰਨ ਲਓ ਆਹ ਦੇਖੋ ਜੀ, ਆਹ ਗੱਡੀ ਹੈ ਕੋਈ ਡੈੱਡ ਬੋਡੀ ਵਗੈਰਾ ਲੈ ਕੇ ਜਾਣ ਲਈ ਜਾਂ ਹਨਾ ਲੈ ਕੇ ਆਉਣ ਲਈ, ਇਹ ਬਣੀ ਹੋਈ ਇਹਨਾਂ ਕੋਲ। ਬਹੁਤ ਚੀਜ਼ਾਂ ਸੋਹਣੀਆਂ ਬਣੀਆਂ ਹੋਈਆਂ। ਆਹ ਮੇਨ ਐਂਟਰੀ ਗੇਟ ਹੋ ਗਿਆ ਇੱਧਰੋਂ ਤੇ ਆਹ ਹੋ ਗਏ ਬਾਥਰੂਮ ਵਗੈਰਾ। ਤੇ ਆਹ ਦੇਖੋ ਮੂਰਤੀਆਂ ਲੱਗੀਆਂ ਹੋਈਆਂ, ਕਿੰਨੀ ਸੋਹਣੀ ਚੀਜ਼ ਬਣਾਈ ਹੋਈ ਹੈ। ਆਹ ਦੇਖੋ ਜੀ, ਆਹ ਮੂਰਤੀਆਂ ਲੱਗੀਆਂ ਹੋਈਆਂ, ਆਹ ਦੇਖੋ।
ਇਸੇ ਦਾ ਬਣੀ ਜਾਂਦਾ ਦੇਖ ਕੇ।
ਜਾ ਸਕਦੇ ਆ।
ਹਾਂ, ਨਹੀਂ ਕੀ ਹੈ।
ਆਹ ਦੇਖੋ ਜੀ ਬਹੁਤ ਘੈਂਟ ਚੀਜ਼ ਬਣੀ ਹੋਈ ਹੈ। ਆਹ ਸ਼ੈੱਡ ਲੱਗੇ ਹੋਏ ਹੈਗੇ ਤੇ ਆਹ ਦੇਖੋ ਜੀ, ਬੇਨਤੀ, ਪੁਰਾਣੇ ਕੱਪੜੇ ਅਤੇ ਦਵਾਈਆਂ ਸ਼ਿਵਪੁਰੀ ਵਿੱਚ ਨਾ ਛੱਡ ਕੇ ਜਾਓ ਜੀ, ਇਹ ਤੁਹਾਡੀ ਆਪਣੀ ਹੈ, ਇਸ ਨੂੰ ਸਾਫ਼ ਰੱਖੋ। ਦੇਖੋ ਜੀ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਦੇਖੋ ਜੀ, ਆਹ ਦੇਖੋ, ਆਹ ਬੈਠਣ ਲਈ ਬਣਿਆ ਹੋਇਆ ਇੱਥੇ। ਤੇ ਅੱਜ ਉਹੀ ਡੈੱਡ ਬੋਡੀ ਆਈ ਸੀ ਇੱਕ। ਤੇ ਆਹ ਦੇਖ ਲਓ, ਆਹ ਮਿੱਟੀ, ਆਹ ਦੇਖੋ ਜੀ ਮਿੱਟੀ ਹੋ ਜਾਂਦਾ ਬੰਦਾ। ਆਹ ਦੇਖੋ ਆਹ ਬਣ ਗਈ। ਕੋਈ ਆਪਾਂ ਮਾਣ ਕਰਦੇ ਆ ਨਾ ਪੈਸੇ ਦਾ, ਠੀਕ ਹੈ, ਤੇ ਆਪਣਾ ਮਤਲਬ ਵੀ ਹੁਸਨ ਦਾ, ਸਾਰੇ ਕਾਹੇ ਦਾ, ਉਹ ਸਾਰਾ ਕੁਝ ਇੱਥੇ ਆ ਕੇ ਆਹ ਦੇਖ ਲਓ ਮਿੱਟੀ ਹੋ ਜਾਂਦਾ ਇਹਦੇ ਵਿੱਚ ਆ ਕੇ। ਆਹ ਦੇਖੋ ਜੀ, ਆਹ ਬਣਿਆ ਹੋਇਆ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਪਾਰਕ ਬਣਿਆ ਹੋਇਆ। ਮੈਂ ਕਹਿੰਦਾ ਘੁੰਮਣ ਲਈ ਤਾਂ ਬਾਹਲੀ ਵਧੀਆ ਚੀਜ਼ ਬਣੀ ਹੋਈ ਹੈ। ਦੇਖੋ ਜੀ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਜੀ।
ਬਹੁਤ ਘੈਂਟ ਚੀਜ਼ ਬਣਾਈ ਹੋਈ ਇਹਨਾਂ ਨੇ। ਆਹ ਦੇਖੋ, ਆਹ ਮੂਰਤੀਆਂ ਲੱਗੀਆਂ ਹੋਈਆਂ ਬਾਬਿਆਂ ਦੀਆਂ ਵਿੱਚ, ਤੇ ਆਹ ਕੁਦਰਤ ਬਹੁਤ ਵਧੀਆ ਸਾਂਭੀ ਹੋਈ ਇਹਨਾਂ ਨੇ। ਆਹ ਦੇਖੋ, ਦਰਖਤ ਸਾਰੇ ਬਣੇ ਪਏ। ਆਹ ਦੇਖੋ ਜੀ, ਇਹਨਾਂ ਕੋਲ ਆਹ ਵੀ ਸਾਧਨ ਵੀ ਹੈਗੇ ਹੈਗੇ। ਆਹ ਦੇਖੋ ਜੀ, ਇਹ ਲਿਆਉਣ ਵਾਸਤੇ, ਮੰਨ ਲਓ ਵੀ ਡੈੱਡ ਬੋਡੀ ਲੈ ਕੇ ਆਉਣ ਵਾਸਤੇ ਪੰਜਾਬ ਸਰਕਾਰ ਨੇ ਮਤਲਬ ਦਾਨ ਕੀਤੀਆਂ ਹੋਈਆਂ ਇਹਨਾਂ ਨੂੰ। ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਯਾਰ, ਘੁੰਮਣ ਲਈ ਬਹੁਤ ਚੀਜ਼ ਬਣੀ ਹੋਈ ਘੈਂਟ। ਆਹ ਦੇਖੋ ਜੀ, ਕੁਦਰਤ ਬਹੁਤ ਘੈਂਟ ਸਾਂਭੀ ਹੋਈ ਇਹਨਾਂ ਨੇ। ਆਹ ਇੱਥੇ ਬਹੁਤ ਆਨੰਦ ਆਉਂਦਾ, ਮੰਨ ਲਓ ਵੀ ਠੰਡੀ ਹਵਾ ਚੱਲ ਰਹੀ ਹੈ ਜਮਾਂ। ਆਹ ਦੇਖੋ ਜੀ, ਆਹ ਦੇਖੋ ਪਾਰਕ ਬਣਿਆ ਹੋਇਆ ਵਿੱਚ, ਪਾਰਕ ਦੇ ਵਿੱਚ ਬੈਠਣ ਲਈ, ਉਹ ਕਰਨ ਲਈ, ਹੈ ਨਾ, ਸੈਰ ਕਰਨ ਲਈ ਬਹੁਤ ਸੋਹਣੀ ਚੀਜ਼ ਬਣਾਈ ਹੋਈ ਹੈ ਇਹਨਾਂ ਨੇ। ਵਿੱਚ ਮੰਦਿਰ ਬਣੇ ਹੋਏ ਹੈਗੇ, ਕੋਈ ਉਹ ਦਿੱਕਤ ਵਾਲੀ ਗੱਲ ਨਹੀਂ ਹੈਗੀ ਕਿ ਮੰਨ ਲਓ ਵੀ ਕੋਈ ਉਹ ਨਹੀਂ, ਡਰ ਨਹੀਂ ਗਾ ਇਹਦੇ ਵਿੱਚ। ਇੱਕ ਤਾਂ ਬੰਦੇ ਨੂੰ ਹੁੰਦਾ ਨਾ ਵੀ ਡਰ, ਵੀ ਸਿਵਿਆਂ 'ਚ ਜਾਣ ਲੱਗਿਆ ਬੰਦਾ ਡਰਦਾ, ਪਰ ਇਹਦੇ 'ਚ ਬੰਦਾ ਇਹਦੇ 'ਚ ਕੋਈ ਡਰ ਨਹੀਂ, ਕਿਵੇਂ ਮਰਜ਼ੀ ਤੁਰੇ ਫਿਰੋ। ਇਹ ਦੇਖੋ ਜੀ, ਇਹ ਬਾਥਰੂਮ ਆ ਗਏ ਇੱਧਰ ਬਣੇ ਹੋਏ, ਤੇ ਇੱਧਰ ਆਪਣਾ ਆ ਗਿਆ, ਆ ਕੁਰਸੀਆਂ ਲੱਗੀਆਂ ਹੋਈਆਂ ਬੈਠਣ ਲਈ। ਠੀਕ ਹੈ ਜੀ, ਲੇਡੀਜ਼ ਨੇ ਅੰਦਰ ਜਾਂਦੀਆਂ ਨਹੀਂ ਨਾ, ਗਾਹਾਂ ਅੱਗੇ ਨਹੀਂ ਜਾਂਦੀਆਂ, ਲੇਡੀਜ਼ ਲਈ ਇਹ ਬਣੀਆਂ ਹੋਈਆਂ। ਠੀਕ ਹੈ, ਉਹ ਆ ਗਈ ਮੇਨ ਐਂਟਰਸ, ਮੇਨ ਐਂਟਰੀ ਇੱਥੋਂ ਉਹ ਗੇਟ ਤੋਂ ਆ, ਤੇ ਪਾਣੀ ਲਈ ਵਾਟਰ ਕੂਲਰ ਲੱਗਾ ਹੋਇਆ ਅੰਦਰ। ਕਿਵੇਂ ਵੀ ਆਪਾਂ ਉਹਦੇ 'ਚ ਬਹਿ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਗੀ। ਆਹ ਦੇਖੋ ਜੀ, ਆਹ ਕੁਰਸੀਆਂ ਲੱਗੀਆਂ ਹੋਈਆਂ ਬੈਠਣ ਲਈ, ਤੇ ਸ਼ਿਵ ਜੀ ਮਹਾਰਾਜ ਦੀ ਫੋਟੋ ਲੱਗੀ ਹੋਈ ਹੈ। ਆਹ ਦੇਖੋ ਦਾਨ ਪਾਤਰ, ਇਹਦੇ 'ਚ ਜੋ ਵੀ ਦਾਨ ਆਪਾਂ ਕਰਨਾ ਹਨਾ ਜਾਂ ਕੁਛ ਵੀ, ਤੇ ਇਹਦੇ ਵਿੱਚ ਪਾ ਸਕਦੇ ਹਾਂ। ਆਹ ਦੇਖੋ ਜੀ, ਕੁਦਰਤ ਬਹੁਤ ਵਧੀਆ ਸਾਂਭੀ ਹੋਈ ਇਹਨਾਂ ਨੇ, ਇਹ ਦੇਖ ਕੇ ਆਨੰਦ ਆਉਂਦਾ, ਆਨੰਦ। ਦੇਖੋ ਜੀ, ਬਹੁਤ ਵਧੀਆ ਚੀਜ਼ ਬਣੀ, ਮੈਨੂੰ ਬਹੁਤ ਵਧੀਆ ਲੱਗੀ। ਤੇ ਜੇ ਤੁਹਾਨੂੰ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤੇ ਨਾਲੇ ਦੱਸਿਓ ਜ਼ਰੂਰ ਵੀ ਕਿਹੜੇ ਪਿੰਡ ਇਦਾਂ ਦੀ ਚੀਜ਼ ਬਣੀ ਹੋਈ ਹੈ। ਧੰਨਵਾਦ।